ਜੁੜ ਚੁੱਕੇ ਨੇ ਅਜਨਾਲਾ ਤੋਂ। ਜਗਜੀਤ, ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਪੰਚਾਇਤੀ ਚੋਣਾਂ ਦੇ ਲਈ 15 ਅਕਤੂਬਰ ਦਾ ਸਮਾਂ ਜਿਹੜਾ ਹੈ ਨਿਰਧਾਰਿਤ ਕੀਤਾ ਗਿਆ ਹੈ। ਕਿੰਨਾ ਅਹਿਮ ਜਿਹੜਾ ਹੈ ਚੋਣਾਂ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਨੇ?
ਬਿਲਕੁਲ, ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇੰਤਜ਼ਾਰ ਹੋ ਰਿਹਾ ਸੀਗਾ ਪੰਚਾਇਤੀ ਚੋਣਾਂ ਦਾ, ਬਿਲਕੁਲ ਉਸ ਤਰੀਕੇ ਨਾਲ ਸਰਕਾਰ ਵੱਲੋਂ ਗੱਲ ਕੀਤੀ ਗਈ ਸੀ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਇਹ ਪੰਚਾਇਤੀ ਚੋਣਾਂ ਕਰਾਈਆਂ ਜਾਣਗੀਆਂ। ਉਸ ਨੂੰ ਲੈ ਕੇ ਜਿਹੜਾ ਹੈ ਸਰਕਾਰ ਨੇ 15 ਅਕਤੂਬਰ ਦਾ ਜਿਹੜਾ ਟਾਈਮ ਮੁਕਰਰ ਕੀਤਾ ਹੈ ਕਿ ਪੰਚਾਇਤੀ ਚੋਣਾਂ ਹੋਣਗੀਆਂ। ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਇਸ ਪੰਚਾਇਤੀ ਚੋਣਾਂ ਉੱਤੇ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜੇ ਆ, ਪਿੰਡਾਂ ਦੇ ਵਿੱਚ ਜੇ ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੀ ਇੱਕ ਨੀਂਹ ਰੱਖੀ ਜਾਣੀ ਹੁੰਦੀ ਆ। ਜਿਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਹੋਣੀਆਂ ਨੇ, ਪੰਚਾਇਤੀ ਚੋਣਾਂ ਤੋਂ ਬਾਅਦ 'ਚ ਹੀ ਜਿਹੜੇ ਆਉਣ ਵਾਲੇ ਸਮੇਂ ਦੇ ਜਿਹੜੇ ਸਮੀਕਰਨ ਬਣਨੇ ਹੁੰਦੇ ਆ ਕਿ ਕਿਹੜੀਆਂ ਸਰਕਾਰਾਂ ਕਿਸ ਤਰੀਕੇ ਨਾਲ ਬਣਨਗੀਆਂ। ਪਰ ਜਿਸ ਤਰੀਕੇ ਨਾਲ ਗੱਲ ਕਰੀਏ ਇਹਨਾਂ ਪੰਚਾਇਤੀ ਚੋਣਾਂ ਦੀ, ਤੇ ਪੰਚਾਇਤੀ ਚੋਣਾਂ ਜੋ ਕਿ ਲਗਾਤਾਰ ਕਾਫੀ ਲੇਟ ਵੀ ਹੋ ਚੁੱਕੀਆਂ ਨੇ, ਕਿਉਂਕਿ ਜਿਹੜੀਆਂ ਅੱਜ ਤੋਂ 4 ਮਹੀਨੇ ਪਹਿਲਾਂ ਹੋਣੀਆਂ ਸੀ, ਜਿਹੜੀਆਂ ਹੁਣ ਲੇਟ ਹੋ ਚੁੱਕੀਆਂ ਨੇ। ਭਾਵੇਂ ਕਿ ਪਿਛਲੇ ਸਮੇਂ ਜਿਸ ਤਰੀਕੇ ਨਾਲ ਹਾਈ ਕੋਰਟ ਵੀ ਇਹਦਾ ਕੇਸ ਚੱਲ ਰਿਹਾ ਸੀ, ਉਹਦੇ ਵਿੱਚ ਵੀ ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਸੀ, ਉਹਦੇ ਵਿੱਚ ਹੀ ਜਿਹੜੀ ਇਹ ਟਾਈਮ ਜਿਹੜਾ ਅੱਜ ਸਰਕਾਰ ਨੇ ਮੁਕਰਰ ਕੀਤਾ ਹੈ ਤੇ ਜਿਹੜਾ 15 ਅਕਤੂਬਰ ਦਾ ਜਿਹੜਾ ਟਾਈਮ ਰੱਖ ਦਿੱਤਾ ਗਿਆ ਜੀ।
ਜੀ ਕੁਲਵੀ, ਇਸ ਦੇ ਨਾਲ ਹੀ ਜਗਜੀਤ, ਇਹ ਵੀ ਹੈ ਕਿ ਸਮਾਂ ਦੇ ਨਾਲ ਨਾਲ, ਕਿਉਂਕਿ ਤਿਉਹਾਰਾਂ ਦਾ ਮਹੀਨਾ ਹੈ ਅਕਤੂਬਰ, ਇਸੇ ਦੇ ਲਈ ਹੀ ਜਿਹੜੀ State Election Commission ਹੈ ਉਸ ਦੇ ਵੱਲੋਂ ਪੂਰਾ ਸਕੇਡਿਊਲ ਉਸੇ ਦੇ ਮੱਦੇਨਜ਼ਰ ਹੀ ਰੱਖਿਆ ਗਿਆ ਹੈ ਤੇ ਇਹ ਵੀ ਇੱਕ ਫਾਇਦਾ ਹੋ ਸਕਦਾ ਹੈ, ਕਿਉਂਕਿ ਜੇਕਰ ਤਿਉਹਾਰ ਦੇ ਵਿਚਕਾਰ ਆਂਦਾ ਤਾਂ ਫਿਰ ਕਿਤੇ ਨਾ ਕਿਤੇ VOTING ਦਾ ਜਿਹੜਾ ਪਰਸੈਂਟੇਜ ਸੀ ਉਹ ਘਟ ਸਕਦਾ ਸੀ।
ਬਿਲਕੁਲ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਹੁਣ ਆਪਾਂ ਦੀਵਾਲੀ ਦੀ ਗੱਲ ਕਰੀਏ ਤੇ ਦੀਵਾਲੀ ਵੀ ਜਿਹੜੀ ਆ 1 ਨਵੰਬਰ ਨੂੰ ਜਿਹੜੀ ਦੀਵਾਲੀ ਆ ਰਹੀ ਆ, ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਨੇ ਇੱਕ ਵਧੀਆ ਇੱਕ ਵਿਸ਼ਾ ਕੀਤਾ ਕਿ ਜਿਸ ਤਰੀਕੇ ਨਾਲ ਪਹਿਲਾਂ ਵੋਟਾਂ ਹੋ ਜਾਣਗੀਆਂ 15 ਅਕਤੂਬਰ ਨੂੰ ਤੇ 15 ਅਕਤੂਬਰ ਤੋਂ ਬਾਅਦ ਜਿਹੜਾ ਇਹਦਾ ਰਿਜ਼ਲਟ ਵੀ ਹੋ ਜਾਣੇ, ਉਸੇ ਦਿਨ ਹੀ ਰਿਜ਼ਲਟ ਫਾਈਨਲ ਹੋ ਜਾਣੇ ਨੇ। ਤੇ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਕੋਈ ਪਰੇਸ਼ਾਨੀ ਨਹੀਂ ਆਏਗੀ, ਨਾ ਹੀ ਜਿਸ ਤਰੀਕੇ ਨਾਲ, ਕਿਉਂਕਿ ਜਦੋਂ ਇਲੈਕਸ਼ਨਸ ਹੁੰਦੀਆਂ ਤੇ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੋ ਜਾਂਦੀਆਂ ਨੇ, ਤਿਉਹਾਰਾਂ ਦਾ ਨਾਲ ਫਰਕ ਪੈਂਦਾ ਆ। ਪਰ ਜਿਸ ਤਰੀਕੇ ਨਾਲ ਇਹ ਤਿਉਹਾਰਾਂ ਦਾ ਸੀਜ਼ਨ ਨੂੰ ਵੇਖ ਕੇ ਇੱਕ ਵਧੀਆ ਟਾਈਮ ਰੱਖਿਆ ਗਿਆ ਕਿ ਜਿਸ ਤਰੀਕੇ ਨਾਲ ਤਿਉਹਾਰ ਬਾਅਦ ਚ ਆਉਣੇ ਨੇ, ਉਹਨਾਂ ਤੋਂ ਪਹਿਲਾਂ ਪਹਿਲਾਂ ਹੀ ਜਿਹੜੀਆਂ ਚੋਣਾਂ ਹੋ ਜਾਣਗੀਆਂ, ਜਿਸ ਦੇ ਨਾਲ ਪਿੰਡਾਂ ਦੇ ਵਿੱਚ ਇੱਕ ਪਿਆਰ ਭਾਵਨਾ ਜਿਹੜਾ ਬਣੀ ਰਹੇਗੀ ਅਤੇ ਪਿਆਰ ਭਾਵਨਾ ਦੇ ਨਾਲ ਜਿਹੜੀਆਂ ਚੋਣਾਂ ਜਿਹੜੀਆਂ ਕੰਪਲੀਟ ਹੋਣਗੀਆਂ ਜੀ।
ਤੇ ਇਸ ਦੇ ਨਾਲ ਹੀ ਜਗਜੀਤ, ਪੰਜਾਬ ਪੰਚਾਇਤੀ ਰਾਜ ਐਕਟ ਜਿਹੜਾ 1994 ਵਾਲਾ ਸੀ, ਉਸ ਦੇ ਵਿੱਚ ਸੋਧ ਹੋ ਚੁੱਕੀ ਹੈ, ਪ੍ਰਵਾਨਗੀ ਦਿੱਤੀ ਜਾ ਚੁੱਕੀ ਹੈ, ਹੁਣ ਜਿਹੜਾ ਹੈ ਇਸ ਦੇ ਵਿੱਚ ਇਸਤੇਮਾਲ ਵੀ ਕੀਤਾ ਜਾਏਗਾ। ਕਿੰਨਾ ਜ਼ਿਆਦਾ ਫਰਕ ਇਸ ਦੇ ਵਿੱਚ ਦੇਖਣ ਨੂੰ ਮਿਲੇਗਾ ਇਸ ਸੋਧ ਦੇ ਨਾਲ?
ਬਿਲਕੁਲ, ਦੇਖੋ ਇਹ ਤਾਂ ਹੈ ਹੀ ਹੈ ਜੀ, ਕਿਉਂਕਿ ਜਦੋਂ ਸੋਧ ਦੀ ਬਹੁਤ ਸਰਕਾਰਾਂ ਇਸ ਚੀਜ਼ ਲਈ ਪਲਾਨ ਕਰਦੀਆਂ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਪੰਚਾਇਤਾਂ ਨੇ ਨਿਰੋਲ ਪੰਚਾਇਤਾਂ ਬਣਨ, ਜਿਹੜੀਆਂ ਕਿ ਪਿੰਡਾਂ ਦੀਆਂ ਪੰਚਾਇਤਾਂ ਹੋਣ, ਨਾ ਕਿ ਕਿਸੇ ਤਰੀਕੇ ਨਾਲ ਸਰਕਾਰੀ ਦਬਦਬਾ ਦੇ ਅੰਦਰ ਬਣਨ। ਉਸ ਤਰੀਕੇ ਨਾਲ ਹੀ ਇੱਕ ਵਧੀਆ ਫੈਸਲਾ ਆ ਜਿਸ ਤਰੀਕੇ ਨਾਲ ਇਹ ਸਰਕਾਰਾਂ ਪੰਚਾਇਤਾਂ ਬਣਨਗੀਆਂ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਕਿਸੇ ਤਰ੍ਹਾਂ ਦਾ ਕੋਈ ਚਿੰਨ੍ਹ ਯੂਜ਼ ਨਹੀਂ ਕੀਤਾ ਜਾਊਗਾ ਸਰਕਾਰਾਂ ਦਾ, ਸਰਕਾਰੀ ਚਿੰਨ੍ਹ ਕੋਈ ਵੀ, ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਚਿੰਨ੍ਹ ਯੂਜ਼ ਨਹੀਂ ਕੀਤੇ ਜਾਣਗੇ। ਜਿਹੜੇ ਪਿੰਡਾਂ ਦੇ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਹੀ ਬਣਨਗੇ, ਪਿੰਡਾਂ ਦੇ ਤੌਰ ਤੇ ਜਿਹੜੇ ਬਣਨਗੇ। ਜਾਂ ਕਿਸੇ ਕੋਈ ਫੋਟੋ ਲਗਾਉਣੀ ਚਾਹੁੰਦਾ ਹੈ ਆਪਣੇ ਕਿਸੇ ਸੀਨੀਅਰ ਲੀਡਰ ਦੀ, ਤਾਂ ਉਹ ਫੋਟੋ ਲਗਾ ਸਕਦਾ ਪੰਫਲੇਟ ਉੱਪਰ, ਪਰ ਜਿਹੜੇ ਚਿੰਨ੍ਹ ਆ ਉਹ ਪਰਸਨਲ ਯੂਜ਼ ਕੀਤੇ ਜਾਣਗੇ, ਕੋਈ ਵੀ ਜਿਹੜਾ ਸਿਆਸੀ ਚਿੰਨ੍ਹ ਯੂਜ਼ ਨਹੀਂ ਕੀਤਾ ਜਾਊਗਾ ਜੀ।
ਤੇ ਜਗਜੀਤ, ਜਦੋਂ ਵੀ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਹਾਲਾਂਕਿ ਜ਼ਿਆਦਾ ਲੰਬਾ ਚੌੜਾ ਪ੍ਰੋਸੈਸ ਤਾਂ ਨਹੀਂ ਹੁੰਦਾ ਹੈ ਪਿੰਡਾਂ ਦੀ ਜੇਕਰ ਚੋਣ ਦੀ ਗੱਲ ਕਰੀਏ, ਪਰ ਕਾਫੀ ਅਹਿਮ ਹੁੰਦਾ ਹੈ, ਕਿਉਂਕਿ ਜੇਕਰ ਆਪਾਂ ਗੱਲ ਕਰਦੇ ਹਾਂ 1000 ਤੋਂ ਵੀ ਪਲੱਸ ਕਿ 13,000 ਸਮਥਿੰਗ ਪਿੰਡ ਨੇ ਪੰਜਾਬ ਦੇ ਵਿੱਚ, ਤੇ ਉਸ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਦੇਖਦੇ ਤਾਂ ਇੱਕ ਪਿੰਡ ਦੇ ਵਿੱਚ ਜੇਕਰ 2 ਤੋਂ 4 ਵੀ ਪ੍ਰਤਿਆਸ਼ੀ ਖੜੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਕਰੀਬ 1000 ਜਿਹੜੇ ਉਮੀਦਵਾਰ ਨੇ ਖੜੇ ਹੋ ਰਹੇ ਨੇ। ਕਾਫੀ ਲੰਬਾ ਚੌੜਾ ਰਹੇਗਾ ਤੇ ਕਿਉਂਕਿ ਅਹਿਮ ਹੋ ਜਾਂਦਾ ਹੈ, ਲੋਕਲ ਗਵਰਨਮੈਂਟ ਦੀ ਜਿਹੜੀ ਹੈ ਨੀਂਹ ਮੰਨੀ ਜਾਂਦੀ ਹੈ ਸਰਕਾਰ ਦੀ।
ਬਿਲਕੁਲ, ਦੇਖੋ ਜੀ, ਲੋਕਲ ਗੱਲ ਪ੍ਰਸ਼ਾਸਨ ਦੀ ਕਰੀਏ ਤੇ ਪ੍ਰਸ਼ਾਸਨ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਸਾਰੀ ਪ੍ਰਕਿਰਿਆ ਉਹਨਾਂ ਵੱਲੋਂ ਕੀਤੀ ਜਾਣੀ ਹੈ, ਕਿਉਂਕਿ ਟਾਈਮ ਵੀ ਜਿਸ ਤਰੀਕੇ ਨਾਲ ਜੇ ਗੱਲ ਕਰੀਏ, ਪਹਿਲਾਂ ਇਲੈਕਸ਼ਨਸ ਹੁੰਦੀਆਂ ਸੀ, ਟਾਈਮ ਲੰਮਾ ਮਿਲ ਜਾਂਦਾ ਸੀ, ਪਰ ਹੁਣ ਟਾਈਮ ਹੀ ਜਿਹੜਾ ਲਿਮਟਿਡ ਟਾਈਮ ਹੈ, ਲਿਮਟਿਡ ਟਾਈਮ ਦੇ ਵਿੱਚ ਹੀ ਸਾਰੇ ਜਿਹੜੀ ਪ੍ਰਕਿਰਿਆ ਕਰਨੀ ਪੈਣੀ ਹੈ। ਉਸੇ ਪ੍ਰਕਿਰਿਆ ਦੇ ਅੰਡਰ ਹੀ ਜਿਹੜੀਆਂ ਇਹ ਚੋਣਾਂ ਹੋਣੀਆਂ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਪੰਚਾਇਤੀ ਚੋਣਾਂ ਦੇ ਵਿੱਚ ਹੀ ਜਿਹੜੀ ਆਉਣ ਵਾਲੇ ਸਮੇਂ ਦੀ ਜਿਹੜੀ ਰਣਨੀਤੀ ਤੈਅ ਹੋਣੀ ਹੁੰਦੀ ਆ ਕਿ ਆਉਣ ਵਾਲੇ ਸਮੇਂ 'ਚ ਕਿਹੜੀਆਂ ਪੰਚਾਇਤਾਂ ਬਣਦੀਆਂ ਨੇ, ਕਿਸ ਤਰੀਕੇ ਦੀਆਂ ਬਣਦੀਆਂ ਨੇ ਤੇ ਉਹ ਕਿਸ ਨੂੰ ਸਪੋਰਟ ਕਰਦੀਆਂ ਨੇ। ਬੜਾ ਵੱਡੇ ਮਾਇਨੇ ਰੱਖਦੀਆਂ ਨੇ ਪੰਚਾਇਤਾਂ, ਕਿਉਂਕਿ ਪੰਚਾਇਤੀ ਰਾਜ ਤੋਂ ਹੀ ਜਿਹੜੀ ਸਿਆਸਤ ਹੈ ਸਾਰੀ ਸ਼ੁਰੂਆਤ ਹੁੰਦੀ ਆ ਜੀ।
ਤੇ ਜਗਜੀਤ, ਜਿਹੜਾ ਹੈ ਕਿ ਇਸ ਵਾਰ ਨੋਮੀਨੇਸ਼ਨ ਪਹਿਲਾਂ ਹੀ ਜਿਹੜਾ ਡਾਊਨਲੋਡ ਕਰ ਦਿੱਤਾ ਗਿਆ ਸੀ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾਈਆਂ ਜਾਣਗੀਆਂ। ਹੁਣ 15 ਦਾ ਸਮਾਂ ਵੀ ਤੈਅ ਕਰ ਦਿੱਤਾ ਗਿਆ। ਹੁਣ ਜਿਹੜੇ ਨੇ ਉਹ ਕਿਹੜੇ ਮੁੱਦੇ ਹੋਣਗੇ ਜਿਸ ਦੇ ਬੇਸ ਤੇ ਜਿਹੜਾ ਹੈ ਸਰਕਾਰ ਬਣੇਗੀ ਪਿੰਡਾਂ ਦੇ ਵਿੱਚ?
ਬਿਲਕੁਲ, ਦੇਖੋ, ਜਿਸ ਤਰੀਕੇ ਨਾਲ ਆਪਾਂ ਪਿਛਲੇ ਲੰਮੇ ਸਮੇਂ ਤੋਂ ਗੱਲ ਕਰ ਰਹੇ ਹਾਂ ਤੇ 74 ਸਾਲ ਦੇਸ਼ ਬਣੇ ਨੂੰ, ਆਜ਼ਾਦ ਹੋਏ ਨੂੰ ਹੋ ਗਏ ਨੇ, ਪਰ ਲੋਕਾਂ ਦੀਆਂ ਕਿਤੇ ਨਾ ਕਿਤੇ ਗਲੀਆਂ ਨਾਲੀਆਂ ਦਾ ਵਿਸ਼ੇ ਚੱਲਦੇ ਰਹੇ ਨੇ ਕਿ ਪਿੰਡਾਂ ਦੀਆਂ ਨਾਲੀਆਂ ਬਣ ਜਾਣ, ਪਿੰਡਾਂ ਦੇ ਨਾਲੀਆਂ ਬਣ ਜਾਣ, ਪਿੰਡਾਂ ਦੇ ਪਾਣੀ ਦਾ ਜਿਹੜਾ ਨਿਕਾਸ ਹੋ ਜੇ, ਪਿੰਡਾਂ ਦੇ ਵਿਕਾਸ ਹੋ ਜਾਣ। ਪਰ ਕਿਤੇ ਨਾ ਕਿਤੇ ਅੱਜ ਵੀ ਫੇਰ ਉਹੀ ਚੀਜ਼ਾਂ ਹੱਲੇ ਵੀ ਸੀਮਤ ਨੇ, ਕਿਉਂਕਿ ਜਦੋਂ ਵੀ 5 ਸਾਲ ਸਰਕਾਰ ਦੇ ਪੂਰੇ ਹੁੰਦੇ ਨੇ ਤੇ ਪੁਰਾਣੀ ਜਿਹੜੀ ਕੰਮ ਹੋਏ ਹੁੰਦੇ ਨੇ, ਕਿਤੇ ਨਾ ਕਿਤੇ ਉਹ ਨਵੀਆਂ ਉਹਦੇ ਵਿੱਚ ਅਪਡੇਸ਼ਨ ਆ ਜਾਂਦੀ ਹੈ। ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਜਦੋਂ ਸਰਕਾਰਾਂ ਬਣਦੀਆਂ ਸੀ ਤੇ ਪੰਚਾਇਤ ਬਣਦੀ ਸੀ ਤਾਂ ਉਹ ਇੱਟਾਂ ਲਗਾਈਆਂ ਜਾਂਦੀਆਂ ਸੀ। ਬਾਅਦ ਵਿੱਚ ਨਵੀਂ ਰਣਨੀਤੀ ਆ ਗਈ ਜਿਹਦੇ ਵਿੱਚ ਆਰਸੀਸੀ ਜਿਹੜੀਆਂ ਪੱਕੀਆਂ ਗਲੀਆਂ ਬਣਨੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਚ ਫਿਰ ਸਰਕਾਰ ਨੇ ਪਾਲਿਸੀ ਚੇਂਜ ਕੀਤੀ, ਕਾਂਗਰਸ ਸਰਕਾਰ ਨੇ, ਕਿ ਜਿਹੜੀਆਂ ਲੌਕਿੰਗ ਟਾਈਲਾਂ ਲਗਾਈਆਂ ਜਾਣ। ਇਸੇ ਤਰੀਕੇ ਨਾਲ ਜੇ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ ਤੇ ਪਿੰਡਾਂ ਦੇ ਵਿਕਾਸ ਜਿਹੜੇ ਨੇ ਉਹ ਨਿਰੰਤਰ ਚੱਲਦੇ ਹੀ ਰਹਿੰਦੇ ਨੇ, ਕਿਉਂਕਿ ਲਗਾਤਾਰ ਹਰ ਜਦੋਂ ਟਾਈਮ ਨਿਕਲਦਾ ਹੈ ਤਾਂ ਉਹ ਉਹਦੀ ਅਪਡੇਸ਼ਨ ਹੋ ਜਾਂਦੀ ਹੈ, ਨਵਾਂ ਵਰਜਨ ਆ ਜਾਂਦਾ ਹੈ, ਨਵਾਂ ਸਿਸਟਮ ਆ ਜਾਂਦਾ ਹੈ, ਸਾਰਾ ਕੁਝ ਫੇਰ ਉਸੇ ਤਰੀਕੇ ਨਾਲ ਹੀ ਚੱਲਦਾ ਰਹਿੰਦਾ। ਪਰ ਜੇ ਗੱਲ ਕਰੀਏ ਅੱਜ ਵੀ 76 ਸਾਲ ਦੇ ਬਾਅਦ ਵੀ ਅੱਜ ਵੀ ਜਿਹੜੇ ਅਸੀਂ ਲੋਕ, ਸਾਰੇ ਲੋਕ ਪਿੰਡਾਂ ਦੇ ਪੰਚਾਇਤਾਂ ਬਣਦੀਆਂ ਨੇ, ਪਰ ਕਿਤੇ ਨਾ ਕਿਤੇ ਫਿਰ ਪਿੰਡਾਂ ਦੇ ਵਿਕਾਸ ਦੇ ਮੁੱਖ ਰੱਖੇ ਜਾਂਦੇ ਨੇ, ਪਿੰਡਾਂ ਦੇ ਵਿਕਾਸ ਕਰਾਏ ਜਾਣ ਜੀ।
ਤੇ ਜਗਜੀਤ, ਇਸ ਵਾਰ ਜਿਹੜਾ ਹੈ ਲੁਧਿਆਣੇ ਦੇ ਵਿੱਚ ਜੇਕਰ ਆਪਾਂ ਗੱਲ ਕੀਤੀ ਜਾਵੇ, ਇੱਕ ਦੋ ਚਾਰ ਕਾਫੀ ਅਹਿਮ ਮੁੱਦੇ, ਜਿਨ੍ਹਾਂ ਦੇ ਵਿੱਚ ਪਾਣੀ ਵਾਲਾ ਮੁੱਦਾ ਕਾਫੀ ਜ਼ਿਆਦਾ ਅਹਿਮ ਹੈ। ਇੱਕ ਤਾਂ ਬੁੱਢਾ ਨਾਲਾ ਦਾ ਜਿਹੜਾ ਮੁੱਦਾ ਹੈ ਲਗਾਤਾਰ ਚੱਲ ਰਿਹਾ ਹੈ, ਦੂਜਾ ਪਾਣੀ ਦੀ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹ ਮੁੱਦੇ ਕਿਸ ਤਰੀਕੇ ਦੇ ਨਾਲ ਹੱਲ ਕੀਤੇ ਜਾਣਗੇ ਤੇ ਜਿਹੜਾ ਮੁੱਦਾ ਬੁੱਢੇ ਨਾਲੇ ਦਾ ਉਠਾਇਆ ਗਿਆ ਉਹ ਪੰਚਾਇਤੀ ਚੋਣਾਂ ਦੇ ਵਿੱਚ ਕਿੰਨਾ ਜ਼ਿਆਦਾ ਅਹਿਮ ਰਹੇਗਾ?
ਬਿਲਕੁਲ, ਦੇਖੋ, ਜਿਸ ਤਰੀਕੇ ਨਾਲ ਤੁਸੀਂ ਨਾਲਿਆਂ ਦੀ ਗੱਲ ਕਰ ਰਹੇ ਹੋ, ਇਹ ਹਰ ਜਗ੍ਹਾ ਦਾ ਹੀ ਮਸਲਾ, ਇਕੱਲੇ ਲੁਧਿਆਣੇ ਦਾ ਨੀਗਾ। ਬਿਲਕੁਲ ਇਹ ਪੂਰੇ ਅੰਮ੍ਰਿਤਸਰ, ਪੂਰੇ ਪੰਜਾਬ ਦੇ ਜਿਹੜੇ ਪਿੰਡ ਨੇ, ਉਹਨਾਂ ਦੇ ਪਾਣੀ ਦੇ ਨਿਕਾਸ ਦਾ ਮਸਲਾ ਆ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਸਰਕਾਰੀ ਪਾਣੀ ਦੀ ਪਿੰਡਾਂ ਦੇ ਵਿੱਚ ਆਵਾਜਾਈ ਸ਼ੁਰੂ ਹੋ ਗਈ ਆ, ਉਸ ਤਰੀਕੇ ਨਾਲ ਘਰਾਂ ਦੇ ਵਿੱਚ ਸਮਰਸੀਬਲ ਚੱਲਦੇ ਨੇ, ਪਰ ਪਾਣੀ ਦਾ ਕਿਤੇ ਨਿਕਾਸ ਨਹੀਂ ਹੈਗਾ। ਹਰ ਇੱਕ ਪਿੰਡ ਦੀ ਇਹ ਵੱਡੀ ਪ੍ਰੋਬਲਮ ਆ ਕਿ ਜਿਹੜੇ ਪਾਣੀ ਦਾ ਨਿਕਾਸ ਨਾ ਹੋਣਾ, ਉਹਦੇ ਕਰਕੇ ਹੀ ਜਿਹੜੀਆਂ ਪਿੰਡਾਂ ਦੇ ਵਿੱਚ ਗੰਦਗੀ ਫੈਲਦੀ ਆ, ਪਿੰਡਾਂ ਦੇ ਵਿੱਚ ਜਿਹੜੇ ਗਲੀਆਂ ਨਾਲੀਆਂ ਦਾ ਨੁਕਸਾਨ ਹੁੰਦਾ ਹੈ ਤਕਰੀਬਨ, ਕਿਉਂਕਿ ਵਿਸ਼ਾ ਫੇਰ ਉਹੀ ਆ ਜਾਂਦਾ ਕਿ ਪਾਣੀ ਜਿਹੜਾ ਮਸਲਾ ਨਿਕਾਸ ਦਾ, ਉਹ ਕਿਤੇ ਵੀ ਨਹੀਂ ਹੈਗਾ। ਸਾਰੇ ਪਾਸੇ ਹੀ ਮਸਲਾ ਇਹੀ ਚੱਲਦੇ ਰਹਿ ਰਹੇ ਨੇ। ਜੀ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜਗਜੀਤ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ ਤੇ 15 ਅਕਤੂਬਰ ਤੋਂ ਐਲਾਨ।